ਇੱਥੇ ਆ ਮੇਰਾ ਵੀ, ਤੂੰ ਵੀ ਇੱਥੇ ਲੱਗ ਗਿਆ। ਇੱਥੇ ਆ, ਕੋਈ ਗੱਲ ਨਹੀਂ, ਡਰਨਾ ਤੂੰ। ਆ ਇੱਕ ਆ ਮੁੰਡਾ ਹੈਗਾ। ਮੈਂ ਤਾਂ ਭਰਾਵਾ ਠੀਕ ਹੀ ਆ।
ਇੱਧਰ ਆਇਓ ਯਾਰ, ਤੁਸੀਂ ਇੱਧਰ ਆਇਓ ਵੀਰ ਵੱਲ, ਇੱਧਰ ਹੋ ਜਾਓ ਤੁਸੀਂ ਪਹਿਲਾਂ ਜੀ।
ਹੂੰ ਗੋਰੇ ਪੱਖਾ ਬੰਦ ਕਰ ਦੇ, ਪੱਖਾ ਪਿੱਛੋਂ ਬੰਦ ਕਰ ਦੇ।
ਹੈਲੋ, ਇੱਧਰ ਆਇਓ ਮਾੜਾ ਜਿਹਾ, ਇੱਧਰ ਆਇਓ।
ਐਨੂੰ ਹੋ ਜਾਓ ਵੀ ਇੱਧਰ ਹੋ ਜਾਓ ਸਾਈਡ ਤੇ।
ਇਹਨਾਂ ਨੂੰ ਇੱਥੇ ਬਿਠਾਣਾ, ਇੱਥੇ ਲਾਗੇ ਬਿਠਾ ਇਹਨਾਂ ਨੂੰ, ਪਤਾ ਲੱਗੂ ਇਹਨਾਂ ਨੂੰ।
ਕੋਈ ਨਹੀਂ।
ਇੱਥੇ ਆ ਬਹਿ, ਬਹਿ ਮੇਰਾ ਵੀਰ, ਇੱਥੇ ਲੱਗ ਗਿਆ। ਠੀਕ ਹੈ ਜੀ। ਨਹੀਂ ਮੇਰੀ ਗੱਲ ਸੁਣ ਹਨਾ, ਤੂੰ ਵੀ ਮੇਰਾ, ਮੈਂ ਤੁਹਾਡਾ ਕੋਈ ਦੁਸ਼ਮਣ ਥੋੜੀ ਆ, ਪਰ ਵੀਰ ਆਪਣੀ ਭੈਣ ਦਾ ਸੋਚਿਓ ਹਨਾ, ਜੇਕਰ ਆਪਣੀ ਭੈਣ ਨਾਲ ਇਦਾਂ ਕੁਝ ਹੋਵੇ ਤੇ ਫੇਰ ਕੀ ਕਰੀਏ ਆਪਾਂ? ਲਾਲਾ ਉਸ ਭੈਣ ਦੀ ਜਗ੍ਹਾ ਆਪਣੀ ਭੈਣ ਹੁੰਦੀ ਉੱਥੇ, ਫੇਰ ਕੀ ਕਰਦੇ ਆਪਾਂ? ਆਪਾਂ ਉਸ ਜਿਹੜੇ ਮੁੰਡੇ ਸੀ ਨਾ ਉੱਥੇ ਗਲਤ, ਮੰਨ ਲਓ ਉਸ ਟਾਈਮ ਤੁਸੀਂ ਮੁੰਡੇ ਗਲਤ ਸੀ ਹਨਾ, ਜੇ ਆਪਣੀ ਭੈਣ ਨਾਲ ਕੋਈ ਗਲਤ ਹੁੰਦਾ ਹੁੰਦਾ ਨਾ, ਤੁਹਾਡਾ ਖੂਨ ਖੋਲਣਾ ਸੀ, ਜਾਂ ਮੈਂ ਆਪ ਮਰ ਜਾਂ ਜਾਂ ਉਹਨੂੰ ਮਾਰਦਾ,
ਬਿਲਕੁਲ, ਇਹ ਤਾਂ ਗੱਲ ਪੱਕੀ ਆ।
ਕਿਉਂਕਿ ਆਪਾਂ ਵਾਂ ਸਿਰਫ ਤੇ ਸਿਰਫ ਇੱਜ਼ਤਾਂ ਵਾਲੇ, ਆਪਣੀ ਇੱਜ਼ਤ ਆ ਤੇ ਆਪਾਂ ਬੰਦੇ ਆ, ਜੇ ਆਪਣੀ ਇੱਜ਼ਤ ਨਹੀਂ ਤੇ ਆਪਾਂ ਬੰਦੇ ਨਹੀਂ ਹੈਗੇ, ਖਾਸ ਤੌਰ ਤੇ ਆਪਣੇ ਆਪਾਂ ਪੰਜਾਬੀ ਭਰਾ। ਮੈਂ ਤੈਨੂੰ ਇੱਕੋ ਕਿਹਾ ਸੀ ਨਾ ਵੀਰੇ, ਗੱਡੀ ਡੱਕ ਦੇ, ਤੂੰ ਗੱਡੀ ਡੱਕੀ ਵੀ ਸੀਗੀ, ਹੌਲੀ ਵੀ ਕੀਤੀ ਸੀ, ਪਰ ਐ ਇਸ ਬੰਦੇ ਦੀ ਕਮਾਂਡ ਆਉਂਦੀ ਹੈ ਤੈਨੂੰ, ਗੱਡੀ ਭਜਾ ਲਾ, ਕਿਉਂਕਿ ਮੈਂ ਇੰਨਾ ਕੁ ਤਾਂ ਫਾਸਲਾ ਸੀ ਆਪਣੇ ਦੋਵਾਂ ਦੇ ਵਿੱਚ। ਪਰ ਭਰਾ ਸ਼ਰਮ ਚਾਹੀਦੀ ਹੈ, ਉਹ ਵਿਚਾਰੀ ਮੈਂਟਲੀ ਅਪਸੈਟ ਆ ਭੈਣ ਉਹ।
ਉਹ ਉਹ ਤਾਂ ਹੈਗੀ ਮੈਂਟਲੀ ਅਪਸੈਟ, ਜੇ ਤੇ ਠੀਕ ਠਾਕ ਕੁੜੀ ਹੋਵੇ ਫਿਰ ਅਜੇ ਗੱਲ
ਡਰ ਨੂੰ ਮਾਮਾ ਇਹਨਾਂ ਨੇ ਕਿਤੇ ਤੋਪ ਫੜੀ ਸੀ ਵੀ ਇਹ
ਨਹੀਂ ਡਰ ਕਾਹਦਾ ਗਿਆ?
ਹੋਰ ਆ।
ਤੁਸੀਂ ਪਿੰਡ ਜਦੋਂ ਆਪਦੇ ਪਿੰਡ ਤੁਸੀਂ ਪਹੁੰਚ ਗਏ ਸੀਗੇ ਉਦੋਂ
ਦਾ ਦੇਣ ਲੱਗੇ ਸੀਗੇ।
ਉਹਦੀ ਤਾਂ ਅੱਗੇ ਲੱਤ ਦੀ ਮਾਰ ਬੜੀ ਵੱਜੀ ਉੱਤੇ ਵਿਚਾਰੀ ਨੂੰ ਪਤਾ ਹੀ ਕੀ ਆ।
ਕਾਹਦਾ ਡਰ ਸੀਗਾ? ਜੇਕਰ ਹੀਰੇ ਵੀਰ, ਜੇਕਰ ਇਹਨਾਂ ਤੋਂ ਗੱਡੀ ਹੁੰਦੀ ਨਾ ਵੱਡੀ, ਤੇ ਉਦਣ ਸਾਡੇ ਤੋਂ ਫੜੇ ਨਹੀਂ ਜਾਣੇ, ਤੇ ਉਦਣ ਪਤਾ ਨਹੀਂ ਕੀ ਹੋ ਜਾਣਾ ਸੀਗਾ।
ਮੈਂ ਤਾਂ ਇਹ ਤੁਹਾਡੇ ਤੋਂ ਫੜੇ ਨਹੀਂ ਆਣੇ।
ਨਹੀਂ, ਅਸੀਂ ਉਂਝ ਹੀ ਮਰ ਜਾਣਾ ਸੀ ਵੀਰੇ। ਇਹੋ ਤੇ ਗੱਲ ਵੀਡੀਓ 'ਚ ਵੀ ਕਹੀ ਜਾਂਦਾ ਵੀ ਕਿਤੇ ਗੱਡੀ ਨਾ ਮਾਰ ਲੈਣ, ਇਹ ਕਰ ਲੈਣ, ਨਹੀਂ ਤੇ
ਉਹ ਤੇ ਯਾਰ ਤੁਸੀਂ ਵੱਜ ਕੇ ਮਰ ਜਾਣਾ ਸੀ ਤੇ।
ਹਾਂ
ਇਹ ਹੁਣ ਤੁਸੀਂ ਸਰਪੰਚ ਬਾਈ,
ਤਾਂ ਅੱਗੇ ਦੀ ਗੱਡੀ ਡੱਕ ਕੇ ਕਰਕੇ ਉਹ ਸਕਦਾ ਹੀ ਕਰ ਸਕਦਾ ਸੀ।
ਆ ਇੱਥੇ ਇੱਥੇ ਆ।
ਸਰਪੰਚ ਤੁਸੀਂ
ਭਰਾ ਵਾ ਆਪਣਾ, ਇਹ ਇਹ
ਹਾਂ
ਆਹ ਵੀਰਾ ਮਿਲੇ ਹੀ ਆਪਾਂ ਨੂੰ ਅੱਜ।
ਭਰਾ ਵਾ।
ਹਾਂਜੀ।
ਆਏ ਤੇ ਉਹ ਨੂੰ ਕਚਹਿਰੀ
ਹਾਂਜੀ,
ਨਹੀਂ ਕੰਜਰੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਨੱਕ ਡੋਬ ਕੇ ਮਰ ਜਾਣਾ ਚਾਹੀਦਾ
ਮਿਲੇ ਉੱਥੇ ਕਿਉਂਕਿ
ਤੁਸੀਂ ਆਪ ਦੇਖੋ ਨਾ, ਦੇਖੋ ਸਤਿਕਾਰ ਵਾਲੀ ਗੱਲ ਆ, ਤੁਸੀਂ ਪਤਾ ਇੰਨੇ ਸਤਿਕਾਰ ਤੁਹਾਨੂੰ ਇਹਨਾਂ ਦੇ ਪਿੱਛੇ ਆਉਣਾ ਪਿਆ।
ਤੁਹਾਨੂੰ। ਇੰਨਾ ਗੁੱਸਾ ਸੀ ਨਾ ਤੁਹਾਡੇ ਤੇ ਉੱਤੇ ਉਦੋਂ ਨਾ, ਸਿਰਫ ਤੇ ਸਿਰਫ ਅਸੀਂ ਭੈਣ ਵੱਲੇ ਪੈ ਗਏ, ਨਹੀਂ ਤੇ ਤੁਹਾਨੂੰ ਭੱਜਣ ਨਹੀਂ ਸੀ ਦੇਣਾ।
ਮੈਂ ਉਹੀ ਕਹਿਣਾ ਵੀ ਤੁਹਾਨੂੰ ਅੱਜ ਇਹਨਾਂ ਦੇ ਪਿੱਛੇ ਆਉਣਾ ਪਿਆ, ਦੇਖੋ ਤੁਸੀਂ।
ਉਹ ਵੇਖੋ ਬੰਦਿਆਂ ਦੇ ਮਗਰ ਹੀ ਬੰਦੇ ਆਉਂਦੇ ਹੁੰਦੇ
ਕਿੰਨੇ ਭੈਣ ਭਰਾ ਜੀ ਤੁਸੀਂ
ਮੈਂ ਮੰਨਦਾ ਮਾੜੇ ਪਿੱਛੇ ਵੀ ਜਾਣਾ, ਚੰਗੇ
ਆ, ਉਹ
ਹੈਂ?
ਪਿੱਛੇ ਜਾਂਦੇ ਬੰਦੇ ਹੀ ਆ।
ਜਾਣਾ ਹੀ ਪੈਂਦਾ ਯਾਰ।
ਇੱਕ ਮਿੰਟ, ਇੱਕ ਮਿੰਟ ਹੀਰੇ, ਕਿੰਨੇ ਭੈਣ ਭਰਾ ਜੇ? ਦੋ ਭੈਣਾਂ ਤੇਰੀਆਂ, ਇੱਕ ਭੈਣ ਆ ਤੇਰੀ। ਤੇ ਕੰਜਰਾ ਸ਼ਰਮ ਆਉਣੀ ਚਾਹੀਦੀ ਆਪਾਂ ਨੂੰ ਕਿ ਮੇਰੀ ਘਰੇ ਭੈਣ ਹੈਗੀ ਆ, ਰੱਬ ਨਾ ਕਰੇ ਯਾਰ, ਰੱਬ ਨਾ ਕਰੇ ਜੇ ਉਹਦੇ ਨਾਲ ਕੋਈ ਇਹੋ ਜਿਹਾ ਵਾਕਾ ਹੋ ਜੇ ਫੇਰ।
ਬਾਬਾ ਜੀ ਆਹ ਕੁਛ ਕਹਿੰਦਾ, ਇੱਕ ਮਿੰਟ ਸੁਣਿਓ, ਠੀਕ ਹੈ ਨਾ?
ਮੈਂ
ਕਹਿਣਾ ਕੀ ਆ ਤੂੰ?
ਪੰਤਾਲੀਆਂ ਸਾਲਾਂ ਦੀ ਵੀਰੇ ਉਮਰ ਹੋ ਗਈ ਆ, ਇਹਦਾ ਪ੍ਰਮਾਤਮਾ ਨੇ ਤੋਹਮਤ ਲਾਉਣੀ ਹੀ ਲੱਗੀ ਆ।
ਇਹ ਤੋਹਮਤ ਕਿਉਂ ਲਾਉਣੀ ਹੈ?
ਨਹੀਂ, ਤੋਹਮਤ ਪਰਮਾਤਮਾ ਨੇ ਨਹੀਂ ਲਾਉਣੀ ਵੀਰ।
ਪਰਮਾਤਮਾ ਤੂੰ ਕਰਤੂਤਾਂ ਲਾਈ ਆ, ਤੇਰੀ ਕਰਤੂਤਾਂ ਵੇਖ ਕੇ ਕਿਹੋ ਜਿਹੀਆਂ ਕਰਦਾ
ਪਰਮਾਤਮਾ ਤੁਹਾਨੂੰ ਥੋੜੀ ਕਹਿੰਦਾ ਵੀ ਕਿਸੇ ਮੰਦਬੁੱਧੀ ਭੈਣ ਨੂੰ।
ਕਰਤੂਤਾਂ ਦਾ ਵੀਰ ਜੀ, ਬੰਦਾ ਜਵਾਨੀ 'ਚ ਹੋਵੇ ਨਾ।
ਹਲੋ ਬਾਪੂ ਜੀ ਪਾਣੀ।
ਨਹੀਂ ਫਿਰ ਤੂੰ ਆ ਕਰਤੂਤ ਕੀਤੀ ਨਹੀਂ, ਮੰਨਦਾ ਨਹੀਂ ਇਹ ਗੱਲ ਨੂੰ ਹਨਾ?
ਚੱਲ ਛੱਡ ਯਾਰ,
ਉਹ ਚੱਲ ਤੂੰ ਹੁਣ ਚੁੱਪ ਹੀ ਕਰ ਜਾ ਜਦੋਂ ਤੈਨੂੰ ਕਿਹਾ ਵੀ ਤੂੰ।
ਨਹੀਂ, ਜ- ਜਵਾਨੀ 'ਚ ਹੋਵੇ ਮੰਨਦਾ ਵਾਂ
ਜਦੋਂ ਤੈਨੂੰ ਕਿਹਾ
ਨਹੀਂ, ਤੂੰ ਹੁਣ ਕਹਿਣਾ ਕਰਤੂਤ ਆ ਵੀ ਮੈਂ ਕੀਤੀ ਨਹੀਂ, ਮੇਰੀ ਤੋਹਮਤ ਲੱਗ ਗਈ।
ਜਵਾਨੀ। ਅਸਲ 'ਚ ਪਤਾ ਚੱਕਰ ਕੀ ਆ?
ਤੋਹਮਤ ਲੱਗ ਗਈ
ਅਸਲ ਚੱਕਰ ਪਤਾ ਕੀ ਆ? ਉਹਦੀ ਘਰੇ ਧੀ ਨਹੀਂ ਹੈਗੀ।
ਨਹੀਂ, ਉਹ ਕਹਿੰਦਾ ਤੋਹਮਤ ਵਾ ਮੇਰੇ ਤੇ
ਮੈਂ ਇਹ ਇਹ ਤੇ ਤੂੰ
ਆਹ
ਹੈ।
ਤਾਂ ਨਹੀਂ, ਇਹ ਤੇ ਤੂੰ ਰੀਅਲ ਕਰਨ ਪਿਆ ਕੰਮ ਇਹ।
ਤੂੰ ਕਾਹਨੂੰ ਇੰਨੇ ਬੰਦੇ ਇਕੱਠੇ ਕਰਕੇ ਲਿਆਇਆ ਫਿਰ ਜੇ ਤੋਹਮਤ ਆ ਤੇਰੇ ਤੇ?
ਉਹ ਵੀ ਇਹ ਤੇ ਰੀਅਲ ਕਰਨ ਪਿਆ, ਇਹ ਤੋਹਮਤ ਨਹੀਂ।
ਸ਼ਰਮ ਆਉਣੀ ਚਾਹੀਦੀ ਆ। ਮੈਨੂੰ ਨਾ ਸੰਗਤਾਂ ਇੰਨਾ ਤੇਰਾ ਐਡਰੈਸ ਪੁੱਛਣ ਡੀਆਂ ਸੀਗੀਆਂ ਵੀ ਉਹ ਬੰਦੇ ਦੀ ਦੱਸ ਕਿੱਥੇ ਆ ਬੰਦਾ ਉਹ, ਤੇ ਅਸੀਂ ਘਰੋਂ ਚੁੱਕ ਕੇ ਲਿਆਉਂਦੇ ਆ।
ਉਹ ਆਪਣੇ ਵਕੀਲ ਸਾਹਿਬ, ਤੁਸੀਂ ਇੱਕ ਚੀਜ਼ ਦੇਖੋ ਵੀ ਤੁਸੀਂ ਮੇਰੇ ਤੇ ਤੋਹਮਤ ਲਾ ਦੋਗੇ ਜਾਂ ਮੈਂ ਤੁਹਾਡੇ ਤੇ ਲਾ ਦੂੰਗਾ?
ਨਹੀਂ ਵੀਰ ਜੀ, ਗਲਤੀ ਆ ਸਾਡੀ, ਅਸੀਂ ਤਾਂ ਹੀ ਤੇ ਆਏ ਆ।
ਹਿੰਮਤ ਹੀ ਨਹੀਂ ਕਿਸੇ ਦੀ। ਚਲੋ ਗਲਤੀ ਹੋ ਗਈ।
ਨਹੀਂ ਭਾਜੀ, ਪਤਾ ਕੀ ਗੱਲ ਆ, ਉਹ ਵਿਚਾਰੀ ਬੱਚਿਆਂ ਨਾਲ ਖੇਡਣ ਦੀ ਨਿੱਕੀ ਜੀ, ਉਹ
ਕਿਸੇ ਦੀ ਕਿਸੇ ਦੀ ਹਿੰਮਤ ਨਹੀਂ ਹੈਗੀ ਤੋਹਮਤ ਲਾ ਦੇਵੇ,
ਜਿਹੜੀ ਸਹੀ ਚੀਜ਼ ਉਹ ਸਹੀ ਆ, ਅਸੀਂ ਛੁਪਾ ਥੋੜੀ ਸਕਦੇ ਹਾਂ।
ਠੀਕ ਨਹੀਂ? ਹੁਣ ਤੁਹਾਨੂੰ ਕੋਈ ਜਵਾਬ ਨਹੀਂ ਹੈਗਾ ਗੱਲ ਤਾਂ ਇਹ ਆ।
ਮੇਰਾ ਸ਼ਰਮ ਆਉਣੀ ਚਾਹੀਦੀ ਆ। ਤੂੰ ਐਸ ਮੁੰਡੇ ਐਸ ਮੁੰਡੇ ਨੂੰ ਵੀ ਤੂੰ ਯੂਜ਼ ਕੀਤਾ ਵਾ, ਠੀਕ ਹੈ ਨਾ?
ਨਹੀਂ ਬਾਬਾ ਜੀ, ਯੂਜ਼ ਦਾ ਮਤਲਬ ਕਿ ਇਹਨੂੰ ਨਹੀਂ ਅਕਲ ਹੈਗੀ
ਐਸ ਮੁੰਡੇ ਨੂੰ ਵੀ। ਉਹ ਤੇ ਗੱਲ ਆ, ਜੇ ਇਹਦੀ ਭੈਣ ਤੇਰੀ ਤੇਰੀ ਭੈਣ ਹੁੰਦੀ ਉਹਦੀ ਜਗ੍ਹਾ ਤੇ ਤੂੰ ਫਿਰ ਵੀ ਗੱਡੀ ਚਲਾਉਂਦਾ।
ਹੈ? ਆ ਧੀਆਂ ਭੈਣਾਂ ਦੀ ਗੱਲਾਂ ਕਹਿੰਦੇ ਸਾਨੂੰ ਆਪ ਨੂੰ ਮਰਨ ਮਰਨ ਮਹਿਸੂਸ ਹੁੰਦਾ ਨਾ ਜੇ ਤੈਨੂੰ ਅਸੀਂ ਕਹਿੰਦੇ ਤੇਰੀਆਂ ਧੀਆਂ ਭੈਣਾਂ ਦੀ ਗੱਲ ਕਹਿੰਦੇ, ਉਹ ਵੀ ਸਾਡੀਆਂ ਨੇ ਤੇ ਤੁਹਾਡੇ ਲਈ ਕੋਈ ਕੁਝ ਨਹੀਂ ਹੈਗਾ।
ਮੇਰਾ ਸ਼ਰਮ ਆਉਣੀ ਚਾਹੀਦੀ ਹੈ। ਹੁਣ ਕਰੋ ਸਿੱਧਾ ਮੂੰਹ ਕਰੋ। ਹਾਂ, ਹਜੇ ਵੀ ਮਾਫੀ ਨਹੀਂ ਸੀ ਮੰਗਣ ਆਉਂਦਾ ਤੇ ਤੁਹਾਡੀਆਂ ਫੋਟੋਆਂ ਫਿਰ ਵੀ ਮੈਂ ਵਾਇਰਲ ਕਰ ਦੇਣੀਆਂ ਸੀ।
ਆਪ ਤੁਹਾਡੇ ਤੂੰ ਤਾਂ ਪਰਮਾਤਮਾ ਜਾਣ ਕੇ ਕਹਿੰਦਾ ਸੱਚੀ ਦਾ ਸੱਚਾ।
ਸਰਦਾਰ ਜੀ ਰਹਿਣੀ ਆ, ਜਦੋਂ ਜਿਹਨੇ ਕਿਤੇ ਬਾਬਾ ਰਤਨ ਦੇ ਪੇਜ ਖੋਲਿਆ ਨਾ, ਉਸੇ ਵੇਲੇ ਸਾਹਮਣੇ ਆ ਜਾਣਾ।
ਤੇ ਤੇ ਮੰਨ ਲਾ।
ਔਰ ਆਠੀ ਗਾਣੇ ਵੀਡੀਓ ਨਾ ਨੈਟ ਤੇ ਆ ਨਾ।
ਹਾਂ, ਹੂੰ।
ਮੇਰੀ ਮੈਂ ਮੈਂ ਉਹ ਗੱਲ ਨਹੀਂ ਕਰ ਰਿਹਾ, ਨੈਟ ਤੇ ਆ ਨਾ, ਜਦੋਂ ਮਰਜ਼ੀ ਕੋਈ ਲਾਈਕ ਕਰਦਾ ਭੈਣ ਚੋ ਫੇਰ ਆਪਾਂ ਉਹ ਇਹ ਚੀਜ਼ ਹੁੰਦੀ।
ਹੂੰ
ਪਰ ਇਸ ਚੀਜ਼ ਦੀ ਨਾ ਮਾਫੀ ਨਹੀਂ ਹੁੰਦੀ। ਜਿਹੜੀ ਚੀਜ਼ ਇਹਨਾਂ ਕੀਤੀ ਆ, ਉਹਦੀ ਜਗ੍ਹਾ ਮੇਰੀ ਭੈਣ ਹੁੰਦੀ ਤੇ ਆਪਾਂ ਸਰਦਾਰ ਬੰਦੇ ਆ, ਤੁਸੀਂ ਵੀ ਇੱਜ਼ਤਾਂ ਵਾਲੇ ਆ, ਆਪਾਂ ਪੰਜਾਬੀ ਭਰਾ ਮਰਨ ਮਰਾਉਣ ਤੇ ਹੀ ਜਾਂਦਾ ਵਾ।
ਯਾਰ ਮੈਂ ਤੇਰੇ ਨਾਲ ਬਾ ਮੈਂ ਤੇਰੇ ਨਾਲ ਹਰ ਇੱਕ ਗੱਲ ਨਾਲ, ਇਹਨਾਂ ਗੱਲਾਂ ਨਾਲ ਮੈਂ ਬਿਲਕੁਲ ਐਗਰੀ ਹਾਂ, ਬਿਲਕੁਲ ਸਹਿਮਤ ਹਾਂ ਇਸ ਚੀਜ਼ ਨਾਲ ਵੀ ਇਹ ਵੇਖ ਉਹ ਇਹ ਤੇ ਇਹ ਤੇ ਰੱਬ ਇਹ ਤੇ ਰੱਬ ਵੱਲੋਂ ਇਹ ਤੇ ਰੱਬ ਵੱਲੋਂ ਤੈਨੂੰ ਫੋਨ ਆ ਗਿਆ, ਤੂੰ ਚਲੇ ਗਿਆ, ਉਹ ਬਚ ਗਈ, ਕੁੜੀ ਬਚ ਗਈ ਆ।
ਹਾਂ, ਮੈਂ ਵੀਰੇ ਮੈਨੂੰ ਵੀ ਪਤਾ ਸੀਗਾ ਉਸ ਟਾਈਮ। ਵੀਰੇ ਦੋ ਮਿੰਟ, ਦੋ ਮਿੰਟ ਵੇਟ ਕਰੀ। ਮੈਂ ਹਾਂ,
ਬਸ ਗੱਲ ਇੰਨੀ ਹੋ ਗਈ ਆ ਵੀ ਜੇ ਮੰਨ ਲਾ ਤੂੰ ਨਾ ਜਾਂਦਾ ਤੇ ਫੇਰ ਵੇਖ ਵੀਰ, ਜੋ ਇਹ ਪਿੱਛੇ ਬੈਠੇ ਕਰਨ ਡਿਆ ਸੀ ਉਹ ਤੇ ਹੋਣਾ ਹੀ ਹੋਣਾ ਸੀ ਉਹਦੇ ਨਾਲ।
ਮਤਲਬ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਆਪਦੀ,
ਇਹਨਾਂ ਨੂੰ ਕੋਈ ਕਸਰ ਨਹੀਂ, ਇਹ ਜਿਹੜੀ ਰਿਐਲਿਟੀ ਆ,
ਕਸਰ ਨਹੀਂ ਛੱਡੀ ਇਹਨਾਂ, ਗੱਡੀ ਵੀ ਭਜਾਈ ਆ। ਪਰ ਇੱਕ
ਇਹਨਾਂ ਨੇ ਕੋਈ ਕਸਰ ਨਹੀਂ ਛੱਡੀ।
ਇਹਨਾਂ ਨੇ ਕੋਈ ਕੋਈ ਕਸਰ ਨਹੀਂ ਛੱਡੀ।
ਇੱਕ ਇਹ ਵੀ ਗੱਲ ਇੱਕ ਇਹ ਵੀ ਗੱਲ ਸੀਗੀ, ਠੀਕ ਹੈ ਜੀ, ਇਹ ਖੁਦ ਹੀ ਜੇ ਮੈਂ ਇਹਨਾਂ ਤੇ ਪੂਰੀ ਚੜ੍ਹਤ ਕਰਦਾ ਨਾ, ਇਹਦਾ ਖੁਦ ਹੀ ਉਹ ਮਰ ਮੁਰ ਜਾਣਾ ਸੀ ਉਦਾਂ ਹੀ ਐਕਸੀਡੈਂਟ।
ਗੱਡੀ ਵੱਜ ਜਾਣੀ ਸੀਗੀ ਜੇ ਹਿਸਾਬ ਨਾਲ, ਕਿਉਂਕਿ
ਠੀਕ ਹੈ ਜੀ।
ਗੱਡੀ ਦਾ ਵੀ ਰੱਖ ਲਿਆ ਹੁੰਦਾ ਬੰਦਾ ਯਾਰ,
ਮੈਂ ਵੀਡੀਓ ਵੇਖੀ ਆ। ਹਾਂ,
ਕਿਉਂ
ਭਾਈ ਪਤਾ ਹੀ ਗੱਲ ਆ, ਦੇਖੋ ਹਰ ਕੋਈ ਬੰਦਾ ਕਹਿੰਦਾ ਵੀ
ਜਦੋਂ ਡਰ ਹੁੰਦਾ ਨਾ ਮਗਰੋਂ।
ਹੁਣ ਸੰਗਤ ਮੈਨੂੰ ਕਹਿੰਦੀ ਆ ਵੀ ਤੇਰੇ ਤੋਂ ਵੱਡੀ ਗੱਡੀ, ਤੂੰ ਭਜਾ ਕੇ ਗੱਡੀ ਇਹਨਾਂ ਦੇ ਅੱਗੇ ਕਿਉਂ ਨਹੀਂ ਲਾਈ?
ਮੈਂ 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 ਹਨਾ।
ਕਾਰਨ ਕੀ ਸੀਗਾ ਕਿ ਮੇਰੇ ਕੋਲ ਇਹਨਾਂ ਦੀ ਵੀਡੀਓ ਆ ਗਈ ਸੀ, ਸਾਫ਼ ਚਿਹਰੇ ਆ ਗਏ ਸੀਗੇ, ਮੇਰੇ ਤੋਂ ਇਹਨਾਂ ਦਾ ਨੰਬਰ ਆ ਗਿਆ ਸੀਗਾ।
ਨੰਬਰ ਆ ਗਿਆ
ਮੈਨੂੰ ਇਹ ਸੀਗਾ ਕਿ ਅੱਜ ਇਹਨਾਂ ਇਹ ਹੋ ਸਕਦਾ ਇਹੋ ਹੀ ਕੋਈ ਮਤਲਬ ਕਿ ਸਾਈਡ ਸਾਨੂੰ ਮਾਰ ਦਿੰਦੇ, ਸਾਡਾ ਨੁਕਸਾਨ ਹੋ ਜਾਂਦਾ ਜਾਂ ਇਹਨਾਂ ਦਾ ਨੁਕਸਾਨ ਹੋ ਜਾਂਦਾ। ਮੈਨੂੰ ਇਹ ਸੀਗਾ ਕਿ ਬੰਦੇ ਤੇ ਫੜੇ ਗਏ ਆ। ਜਦੋਂ ਇਹ ਵੀਡੀਓ 'ਚ ਚਿਹਰੇ ਆ ਗਏ ਨਾ, ਮੈਨੂੰ ਇਹ ਬੰਦੇ ਫੜੇ ਗਏ ਆ।
ਉਹ ਮਨ ਗੱਲ ਉਸ ਤਰ੍ਹਾਂ ਦੀ ਹੋ ਜਾਂਦੀ ਆ।
ਸਵੇਰੇ ਮੈਨੂੰ ਦਿਨੇ ਫੋਨ ਲਾਇਆ, ਇਹ ਮੰਨ ਵੀ ਗਿਆ ਕਿ ਵੀਰੇ ਹਾਂ ਅਸੀਂ ਆ ਗਲਤੀ ਕੀਤੀ ਆ, ਪਰ ਉਹ ਚਵਲ ਹਜੇ ਤਾਈਂ ਨਹੀਂ ਮੰਨਿਆ।
ਵੀਡੀਓ ਦਾ ਮਸਲਾ ਵੀ ਚੱਲ ਨਾ ਪੈਂਦਾ ਕਰਦਾ ਉਹ
ਉਹ ਤਾਂ ਹੁਣ ਵੀ ਕਹਿੰਦਾ ਤੋਹਮਤ ਲੱਗੀ ਸਾਡੇ ਤੇ,
ਆ ਹਜੇ ਵੀ ਕਹਿੰਦਾ ਤੋਹਮਤ ਲੱਗੀ।
ਵੀਡੀਓ ਦਾ।
ਠੀਕ ਨਹੀਂ?
ਤੋਹਮਤ ਭਾਜੀ ਉਹ ਹੁੰਦੀ ਆ ਜਿਹੜੀ ਜੇ ਵੀਡੀਓ ਨਾ ਨਾ ਮੇਰੇ ਕੋਲ ਹੁੰਦੀ ਤੇ ਤੂੰ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦੇਣਾ।
ਆਹ ਪੈਰਾਂ ਦੇ ਪਾਣੀ ਤੇ ਦੋਤਰਾ ਨਹੀਂ ਹਜੇ ਤੱਕ ਨਹੀਂ ਪੈਣ ਦਿੱਤਾ ਤੇ ਪੈਣ
ਉਹ ਤਾਂ ਹਜੇ ਵੀ ਕਹਿੰਦਾ ਤੋਹਮਤ ਲੱਗੀ।
ਹਾਂ, ਕਿੰਨੇ ਕਿੰਨੇ ਭੈਣਾਂ ਹੈਗੀਆਂ ਤੇਰੀਆਂ?
ਹਾਂ।
ਉਹ ਬਈ ਭੈਣਾਂ ਹੈਗੀਆਂ ਤੇਰੀਆਂ ਕਿੰਨੀਆਂ ਵਾ?
ਇੱਕ ਭੈਣ ਆ, ਉਹ ਮਾੜਾ ਜਿਹਾ ਧਿਆਨ ਤੇ ਧਾਰ। ਹਾਂ, ਤੇਰੀ ਭੈਣ।
ਵੇਖ ਇੱਕ ਚੀਜ਼ ਵੇਖੀ, ਜਦੋਂ ਮੰਨ ਲਾ ਵੀਡੀਓ ਨੈਟ ਤੇ ਪੈਂਦੀ ਆ, ਜੇ ਉਹ ਇਹ ਵੇਖੇ ਵੀ ਮੇਰੇ ਭਰਾ ਨੇ ਆਹ ਕੰਮ ਕੀਤਾ, ਫਿਰ ਉਹ ਕਿਵੇਂ ਦਾ ਮਹਿਸੂਸ ਕਰੂਗੀ?
ਹਾਂ
ਤੇਰੇ ਰੱਖੜੀ ਥੋੜਾ ਬੰਨੂਗੀ ਗਾਹ ਨੂੰ ਉਹ।
ਪਰ ਵੇਖੋ ਦੋ ਚੀਜ਼ਾਂ ਜਿੱਥੇ ਮਤਲਬ ਦੁਨੀਆ ਦੇ ਕੁਝ ਚੱਲਦਾ, ਜੇ ਕੋਈ ਸਹੀ ਹੋਵੇ ਨਾ ਔਰਤ, ਮਤਲਬ ਦਿਮਾਗੀ ਤੌਰ ਤੇ ਸਹੀ ਹੋਵੇ, ਸਹਿਮਤੀ ਨਾਲ ਉਹ ਜੋ ਮਰਜ਼ੀ ਕਰੋ।
ਹੂੰ
ਉਹਨੂੰ ਉਹ ਕੋਈ ਜੋ ਮਰਜ਼ੀ, ਉਹਨੂੰ ਕੋਈ ਕੋਈ ਡੱਕ ਵੀ ਨਹੀਂ ਸਕਦਾ, ਕਰ ਸਕਦਾ ਕੋਈ ਆਪਣੀ ਮਰਜ਼ੀ।
ਪਰ ਇਹ ਮੰਦ ਬੁੱਧੀ ਵਾਲਾ ਤੇ ਗੁਰੂਆ ਜਿਹਨੂੰ ਆਪਦੀ ਵਿਚਾਰੀ ਨੂੰ ਸਮਝ ਹੀ ਕੋਈ ਨਹੀਂ, ਜਿਹਨੂੰ ਸਮਝ ਹੀ ਕੋਈ ਨਹੀਂ,
ਚੱਲ ਭਲਾ ਹੋਵੇ ਐਸ ਵੀਰ ਦਾ ਜਿਹੜਾ ਅੱਜ ਸਾਨੂੰ ਉੱਥੇ ਮਿਲ ਪਿਆ ਵਾ।
ਬਸ ਬਾਈ ਦਾ ਭਲਾ ਹੋਵੇ, ਬਾਈ ਹੀਰਾ ਸਿੰਘ ਦਾ ਭਲਾ ਹੋਵੇ, ਪਰਮਾਤਮਾ ਚੜ੍ਹਦੀ ਕਲਾ ਰੱਖੇ ਬਾਈ।
ਇਹਦਾ ਇਹਦੇ ਪੈਰਾਂ ਹੀ ਹੱਥ ਲਾਈ ਜਿਹੜਾ ਸਾਨੂੰ ਇੱਥੇ ਅੱਜ ਮਿਲ ਪਿਆ। ਨਹੀਂ ਤੇ ਪੁੱਤ ਫੋਟੋਆਂ ਤੇਰੀਆਂ ਮੇਰੇ ਕੋਲ ਉਦਾਂ ਵੀ ਆਈਆਂ ਸੀ, ਐਦੀਆਂ ਵੀ ਆਈਆਂ ਸੀ, ਤੇਰਾ ਨਾਂ ਮਾਣਾ ਨਾ ਤੇ ਇਹਦਾ ਨਾਂ ਜਸਕਰਨ ਆ, ਠੀਕ ਆ। ਤੁਹਾਡੀਆਂ ਫੋਟੋਆਂ ਮੇਰੇ ਕੋਲ ਉਦਾਂ ਵੀ ਆਈਆਂ ਸੀਗੀਆਂ ਤੇ ਸਵੇਰੇ ਤੁਹਾਡੇ ਤੇ ਪਰਚਾ ਵੀ ਹੋਣਾ ਸੀ ਤੇ ਨਾਲ ਦੀ ਨਾਲ ਤੁਹਾਡੀਆਂ ਵੀਡੀਓ ਵੀ ਵਾਇਰਲ ਹੋਣੀਆਂ ਸੀ।
ਚਲੋ ਪਰਚੇ ਤਾਂ ਕਲੀਅਰ ਸੀਗਾ, ਪਰਚਾ ਤਾਂ ਹੋਣੀ ਹੋਣਾ ਸੀਗਾ, ਪਰਚੇ ਦਾ ਤਾਂ ਕੋਈ ਹੱਲ ਹੀ ਨਹੀਂ ਹੈਗਾ।
ਪਰਚਾ ਪਾਉਣੇ ਨੇ ਪੱਕਾ।
ਸਿਰਫ ਤੇ ਸਿਰਫ ਅਸੀਂ ਆ
ਪਰ ਇਹ ਇਸ ਚੀਜ਼ ਦਾ ਇੱਕ ਮੈਂ ਹੋਰ ਦਾ ਗੱਲ ਆ ਵੀਡੀਓ ਉਹ ਯਾਰ ਆਉਂਦੀ ਹੁੰਦੀ ਸ਼ਰਮ ਤੇ।
ਤੂੰ ਹੱਥਾਂ ਕਰ ਮਾੜਾ ਜਿਹਾ, ਸ਼ਰਮ ਆਉਂਦੀ ਹੁਣ?
ਵੇਖ ਜਿਹੜੀ ਚੀਜ਼ ਹੈ ਨਾ, ਵੇਖ ਜਿਹੜਾ ਪਰਚਾ ਨਾ ਸਾਲਾ, ਇਹਦੇ ਚ ਦਲੀਲ ਅਪੀਲ ਹੀ ਕੋਈ ਨਹੀਂ ਹੋਣੀ ਤੁਹਾਡੀ।
ਹਾਂਜੀ, ਸਹੀ ਗੱਲ ਹੈ ਜੀ।
ਨੌਕਰੀ ਵੀ ਤੇਰੀ ਜਾਣੀ ਜਿਹੜੀ ਤੂੰ ਰੋਡਵੇਜ ਦੀ ਕਰਦਾ
ਹਾਂਜੀ।
ਸੱਤ ਸਾਲ ਲਾਜ਼ਮੀ ਸੀ, ਕੋਈ ਬੇਲ ਨਹੀਂ ਹੋਣੀ, ਕਿਉਂਕਿ ਜਿੱਥੇ ਹੋਵੇ ਨਾ ਮੰਨ ਲਓ, ਜਿੱਥੇ ਹੋਵੇ ਕਿ ਮੰਨ ਲਓ ਕੁੜੀ ਸਹੀ ਸਹੀ ਹੋਵੇ, ਮੈਂਟਲੀ ਤੌਰ ਤੇ ਸਹੀ ਹੋਵੇ, ਉੱਥੇ ਆ ਉੱਥੇ ਚੀਜ਼ ਆ ਜਾਂਦੀ, ਕੋਟਾਂ 'ਚ ਸੋਚ ਲੈਂਦੀ ਹੋਵੇ ਨਾ ਕਿਤੇ
ਗੁਰਾ। ਤੇਰੇ ਕੋਲ ਜੇ ਰੋਡਵੇਜ ਵੇ ਹੀਰੇ ਮੇਰੀ ਗੱਲ ਸੁਣ, ਇੱਕ ਗੱਲ ਹੋਰ, ਇੱਕ ਗੱਲ ਭਾਜੀ, ਇੱਕ
ਕਿੰਤੂ ਪਰੰਤੂ ਆ
ਸਹਿਮਤੀ ਨਾ ਹੋਵੇ ਜੇ ਉਹ
ਇੱਕ ਗੱਲ ਹੋਰ, ਇਹ ਰੋਡਵੇਜ ਦੀ ਨੌਕਰੀ ਕਰਦਾ, ਇਟ
ਪਰੰਤੂ ਵਾਧੂ ਆ ਜਾਂਦੀ
ਇਹ ਲੈਣਾ।
ਮੀਨਸ ਕਿ ਇਰਸਪੌਂਸਿਬਲ ਪਰਸਨ ਵਾ, ਜ਼ਿੰਮੇਵਾਰ ਪਰਸਨ ਆ।
ਹਾਂ ਹਾਂ
ਕਿਉਂਕਿ ਕਈ ਵਾਰ ਕੀ ਹੁੰਦੇ ਆ ਵੀ ਧੀਆਂ ਭੈਣਾਂ ਕਿਸੇ ਦੀਆਂ ਬੱਸ ਤੇ ਲੇਟ ਹੋ ਜਾਂਦੀਆਂ,
ਲੇਟ ਹੋ ਜਾਂਦੀ ਆ।
ਬਿਲਕੁਲ ਯਾਰ ਬਿਲਕੁਲ।
ਰਾਤ ਦੇ ਦਸ ਦਸ ਗਿਆਰਾਂ ਗਿਆਰਾਂ ਵੱਜ ਜਾਂਦੇ ਆ, ਫਿਰ ਉਹ ਉਹਨਾਂ ਤੇ ਕਿਹੋ ਜਿਹੀ ਨਿਗਾਹ ਰੱਖਦਾ ਹੈਗਾ ਤੂੰ?
ਇਹ ਇਹੋ ਜਿਹਾ ਗੰਦਾ ਬੰਦਾ ਇਹ।
ਕਜਾ ਸ਼ਰਮ ਹੋਣੀ ਚਾਹੀਦੀ ਤੈਨੂੰ, ਸ਼ਰਮ, ਨੱਕ ਡੋਬ ਕੇ ਮਰ ਜਾਣਾ ਚਾਹੀਦਾ ਤੈਨੂੰ।
ਅਸਲਾ ਤਾਂ ਤਾਂ ਤੁਹਾਡਾ ਮੰਨਦੇ ਤੂੰ ਅਸਲੇ ਮਰ ਮਰ ਜਾਂਦੇ ਇੱਥੇ ਆਉਂਦੇ ਹੀ ਨਾ ਚਾਹੇ।
ਬਾਕੀ
ਭਾਵੇਂ ਉਧਰ ਤੂੰ ਮੈਨੂੰ ਭਾਵੇਂ ਅੱਗੇ ਦਸ ਬੰਦੇ ਵੀ ਤੂੰ ਖਿਲਾਰ ਦਿੰਦਾ ਨਾ, ਮੈਂ ਪੁੱਤ ਫਿਰ ਵੀ ਪਹੁੰਚਣਾ ਸੀ, ਜਾਂ ਤੂੰ ਮਰ ਜਾਣਾ ਸੀ ਜਾਂ ਮੈਂ ਮਰ ਜਾਣਾ ਸੀ। ਮੈਂ ਤੂੰ ਇਹਨਾਂ ਕੇ ਭੈਣ ਨੂੰ ਛੱਡ ਕੇ ਪਰਾਂ ਚਲੇ ਗਿਆ, ਨਾਲ ਦੇ ਮੇਰੇ ਨਵੇਂ ਸੀਗੇ ਕਿਉਂਕਿ ਉਹ ਰਾਹ ਚੋਂ ਭਾਈ ਸੀ, ਮੇਰੇ ਤੋਂ ਦੌੜ ਨਹੀਂ ਲੱਗਦੀ, ਮੇਰੇ ਤੋਂ ਚਾਹ ਕੇ ਵੀ ਭੱਜਿਆ ਨਹੀਂ ਜਾਂਦਾ। ਤੇ ਨਹੀਂ ਤੇ ਪੁੱਤ ਤੇਰਾ ਉੱਥੇ ਕੰਜੂਬ, ਜਾਂ ਤੂੰ ਸਾਨੂੰ ਨੁਕਸਾਨ ਪਹੁੰਚਾ ਦੇਣਾ ਜਾਂ ਅਸੀਂ ਤੇਰਾ ਨੁਕਸਾਨ ਕਰ ਦੇਣਾ ਸੀ।
ਪਤਾ ਕੀ, ਇਹੋ ਜਿਹੀ ਕੰਪਲੇਂਟ ਉਦੋਂ ਕਰਿਆ ਕਰੋ, ਉਦੋਂ ਹੀ
ਉਹ ਮੈਨੂੰ ਇਹ ਸੀ ਨਾ ਦਿਨੇ ਮੈਂ ਵੀਡੀਓ ਪਾ ਦਿੱਤੀ, ਮੈਂ ਕਿਹਾ ਇੱਕ ਵਾਰੀ ਆਣ ਕੇ ਮਾਫੀ ਮੰਗ ਲੈਣਾ, ਕਿਉਂਕਿ ਠੀਕ ਹੈ ਜੀ।
ਚਲੋ ਹੁਣ ਉੱਥੇ।
ਉਹ ਵੀ ਹੁਣ
ਚਲੋ
ਚੱਲ ਉਹਨੂੰ ਭੈਣ ਨੂੰ ਸੱਦ ਕੇ ਲਿਆ, ਉਹਨੂੰ ਲੈ ਕੇ ਆ ਉਹਨੂੰ ਭੈਣ ਨੂੰ।
ਅੱਜ ਕਿੰਨੇ ਦਿਨ ਹੋ ਗਏ ਆ ਜੱਗੀ ਜੱਗੀ ਵੀਰ,
ਉਹ ਤੋਂ ਉਹ ਤੋਂ ਉਹ ਤੋਂ ਮਾਫੀ ਮੰਗੋ ਵੀਰ।
ਆ
ਕਿੰਨੇ ਦਿਨ ਹੋ ਗਏ ਅੱਜ?
ਜਿਹੜੀ ਕੁੜੀ
ਇਹ ਗੱਲ ਵਾ ਮੰਗਲਵਾਰ ਦੀ, ਛੱਬੀ ਤਰੀਕ ਦੀ ਗੱਲ ਆ।
ਪੰਜ ਛੇ ਦਿਨ ਹੋ ਗਏ ਆ ਨਾ। ਆ ਆ ਤੇ ਫਿਰ ਵੀ ਨਹੀਂ ਤੁਸੀਂ ਤੁਸੀਂ ਆਖਿਆ ਕੀਤਾ ਵੀ ਸੋਚਿਆ ਵੀ ਨਹੀਂ ਗੱਲ
ਛੱਬੀ ਤਰੀਕ ਦੀ ਆ। ਨਹੀਂ ਨਹੀਂ, ਆਏ
ਹਾਂ
ਕਰਦੇ ਰਹੇ ਨਹੀਂ ਜੇ ਨਹੀਂ ਆਏ ਆ, ਕੱਲ ਵੀ ਆਏ, ਕਣਕੇ ਪਰਸੋਂ ਵੀ ਆਏ ਆ, ਆਏ ਹੈਗੇ।
ਆਏ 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 ਅੰਕਲ ਆਏ। ਮੈਨੂੰ ਮੈਂ ਮੈਨੂੰ ਆਇਆ ਫੋਨ ਉਨੱਤੀ ਤਰੀਕ ਨੂੰ ਆਇਆ ਵੀ, ਮੈਨੂੰ ਉਨੱਤੀ ਤਰੀਕ ਨੂੰ ਫੋਨ ਆਇਆ ਸੀ ਅੰਕਲ ਦਾ ਵੀ ਤੇਰੇ ਕੋਲ ਆਉਣਾ।
ਚੰਗੀ ਤਰ੍ਹਾਂ ਵਿਖਾ ਇਹਨਾਂ ਦੇ ਚਿਹਰੇ, ਘਰ ਘਰ ਪਤਾ ਲੱਗੇ ਇਹਨਾਂ ਦੀ ਕਰਤੂਤ ਦਾ, ਕਤੀੜਾਂ ਦੀ ਕਰਤੂਤ ਦਾ।
ਮੈਂ ਹਸਪੀਟਲ ਸੀਗਾ, ਠੀਕ ਆ, ਤੇ ਉਹ ਤੀਹ ਨੂੰ ਵੀ ਆਏ ਘਰੇ, ਇਕੱਤੀ ਨੂੰ ਵੀ ਆਏ ਆ, ਉਹ ਆਉਂਦੇ ਰਹੇ ਆ, ਕਿਉਂਕਿ ਦੋ ਦਿਨ ਤੇ ਮੇਰੇ ਨਾਲ ਮਿਲਾਪ ਨਹੀਂ ਨਾ ਹੋਇਆ ਹਸਪੀਟਲ ਦਾ ਕਰਕੇ।
ਸ਼ਰਮ ਆਉਣੀ ਚਾਹੀਦੀ ਕੰਜਰੋ ਤੁਹਾਨੂੰ।
ਕੱਲ ਉਹ ਆਏ ਸੀ ਤੇ ਕੱਲ ਫਿਰ ਇਹ ਮਤਲਬ ਥੋੜਾ ਜਿਹਾ ਕਹਿੰਦੇ ਵੀਡੀਓ ਦਾ ਕਰਕੇ
ਤਾਂ ਤਾਂ ਹੀ ਵਾਪਸ ਹੋ ਗਏ।
ਹਾਂ।
ਹਾਂ, ਲਿਆ ਇਹਨੂੰ। ਆ ਆ ਜੇ ਭੈਣ ਉਹ ਵਿਚਾਰੀ ਆ ਹੀ ਤੇਰੀ ਮ, ਲੱਗਦੀ ਕੁਝ ਜਿ- ਜਿਹਦੇ ਤੂੰ ਕੰਜਰਾ ਇੱਜ਼ਤ ਨੂੰ ਪੈਣ ਗਿਆ।
ਆਹ ਕੁੜੀ ਆ ਦੇਖੋ।
ਹਾਂ, ਉਹਨੂੰ ਪਤਾ ਹੀ ਨਹੀਂ ਆ ਵੀ ਮੈਂ ਕੌਣ ਹਾਂ, ਮੈਂ ਕਿੱਥੋਂ ਆਈ ਆ। ਇੱਕ ਤੋਂ ਰੱਬ ਦੀ ਮਾਰੀ ਆ।
ਹੈਗੀ ਜਵਾਕਾਂ ਵਾਂਗੂ ਜਿਵੇਂ ਤੇ।
ਠਹਿਰ ਜਾ।
ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਲਾ ਉਹਦੇ ਪੈਰੀ ਹੱਥ, ਮੰਗ ਮਾਫੀ ਉਹ ਤੋਂ।
ਲਾਓ ਉੱਠ ਕੇ ਦੁਨੀਆ ਨੇ ਪੈਰੀ ਹੱਥ।
ਮਾਫੀ ਮੰਗੋ ਤੋਂ ਮੈਂ
ਚੱਲ ਮਾਰੇ ਮੰਗ ਲੈ।
ਬਾਈ, ਪੈਰੀ ਹੱਥ ਲਾਓ ਦੁਨੀਆ ਨੇ।
ਪੈਰੀਂ ਹੱਥ ਲਾ ਦੇ।
ਮੰਗ ਕੇ ਠਾਂ ਮਰੋ ਯਾਰ।
ਉੱਠਦਾ ਮਾਰ।
ਪੈਰੀਂ ਹੱਥ ਲਾ ਦੇ ਤਾਂ ਗੁੱਡੀ ਹੋ ਜਾਏ ਇਥੋਂ।
ਪੈਰੀ ਹੱਥ ਲਾਓ।
ਉੱਠਦਾ ਉੱਠ ਤੂੰ ਵੀ।
ਹਾਂ,
ਪੈਰੀ ਹੱਥ ਲਾਓ ਉਹਦੇ।
ਲਾ ਦੇ ਪੈਰੀਂ ਹੱਥ ਲਾ ਦੇ।
ਪੈਰੀ ਹੱਥ ਲਾਓ ਯਾਰ ਦੋਨੇ ਜਣੇ।
ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਉਹ ਵੇਖ ਲਾ ਵਿਚਾਰੀ।
ਉਧਰ ਨੂੰ ਮੂੰਹ ਕਰੋ ਹੁਣ ਕੈਮਰੇ ਨੂੰ, ਤੁਹਾਨੂੰ ਦੁਨੀਆ ਦੇਖੇ ਮਾੜਾ ਜਿਹਾ। ਆ ਦੱਸ, ਉਹ ਵਿਚਾਰੀ ਦੇਖੋ।
ਗਲਤੀ ਤਾਂ ਆਪਣੀ ਗਲਤੀ ਵੀ ਮੈਂ ਮਾਫੀ ਮੰਗਦਾ।
ਉਹ ਸ਼ਰਮ ਨਾਲ ਮਰ ਜਾਓ ਡੁੱਬ ਕੇ ਤੁਸੀਂ ਦੋਨੇ ਜਣੇ। ਉਹ ਫਿਰ ਵਿਚਾਰੀ ਹੱਥ ਜੋੜ।
ਕਰ ਮੂੰਹ ਸਾਹਮਣੇ ਇਹਨੂੰ, ਕਰ ਤੁਹਾਨੂੰ ਮੂੰਹ। ਇਹਨਾਂ ਨੂੰ ਵਿਖਾ ਚੰਗੀ ਤਰ੍ਹਾਂ ਇਹਨਾਂ ਨੂੰ।
ਇੱਧਰ ਦੇਖੋ।
ਸ਼ਰਮ ਆਉਣੀ ਚਾਹੀਦੀ ਹੈ।
ਗਲਤੀ ਹੋ ਗਈ ਆ ਤਾਂ ਹੁਣ ਇੰਨਾ ਜਲੀਲ ਤਾਂ ਨਾ ਕਰੋ।
ਜਲੀਲ ਭੈਣ ਚੋ- ਮੈਂ ਤੋਂ ਗਾਲਾਂ ਸੁਣ ਲਗਾ ਤੂੰ, ਤੇਰੀ ਸ਼ੁਕਰ ਛੇਤਰ ਪਰੇਡ ਨਹੀਂ ਹੋਈ ਤੇਰੀ, ਜਲੀਲ ਦੀ ਗੱਲ ਕਰਦਾ ਤੂੰ।
ਜਲੀਲ ਬਾਈ, ਪਰਮਾਤਮਾ ਜਾਂਦਾ, ਬੰਦੇ ਬੈਠੇ ਨੇ।
ਦੇਖ ਲਓ ਬਾਬਾ ਜੀ,
ਇਹੋ ਜਿਹੀ ਗਲਤੀ ਵੇਖਣ ਵਾਲੀ ਆ?
ਅਸੀਂ ਬਾਬਾ ਜੀ ਇਹੋ ਜਿਹੇ ਬੰਦੇ ਆਇਆ ਨਹੀਂ ਬਾਬਾ।
ਆ ਬਾਈ ਜੀ ਹੋਣਾ ਕਰਕੇ ਪਰਮਾਤਮਾ ਜਾਂਦਾ ਨਹੀਂ ਗੱਲ।
ਕਿਹੋ ਜਿਹੇ ਬੰਦੇ ਤੁਸੀਂ? ਉਹ ਯਾਰ ਮੈਂਟਲੀ ਅਪਸੈਟ ਭੈਣ ਵਾ ਯਾਰ, ਕੋਈ ਚੰਗੀ ਹੋਵੇ ਤੇ ਫਿਰ ਵੇਖਿਓ।
ਚੱਲ ਬਾਬਾ ਜੀ, ਹੁਣ ਰਹਿਮ ਕਰੋ ਥੋੜਾ ਜਿਹਾ ਨਾ, ਰਹਿਮ ਕਰੋ ਥੋੜਾ ਜਿਹਾ।
ਚੰਗੀ
ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ।
ਮਾਫੀ ਮੰਗ ਲਈ ਹੁਣ ਆਇਆ ਜਾਂਦੇ।
ਹਾਂ, ਜਾਓ ਤੇ ਭੱਜੋ ਤੁਸੀਂ।
ਜਾਓ ਮੇਰੇ ਵੀ ਜਾਓ। ਜਾਓ ਤੁਸੀਂ ਗੱਡੀ ਬੈਠੋ ਜਾ ਕੇ।
ਹਾਂ,
ਜਾਓ, ਚਲੋ ਪਿੰਡ ਨੂੰ, ਚਲੋ ਆ ਜਾਂਦੇ। ਜਾਓ ਗੱਡੀ ਬੈਠੇ ਜਾ ਕੇ।
ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ।
ਇਹਨੂੰ ਵੀ ਲੈ ਜਾਓ ਕੁੜੀ ਨੂੰ।
ਚੱਲ ਭੈਣੇ ਤੂੰ ਹੀ ਬੈ
ਆ ਜਾ।
ਇਹਨੂੰ ਉਧਰ ਛੱਡ।
ਕੱਢ ਗੋਰੇ, ਕੱਢ ਦੇ ਵੀਡੀਓ, ਇਹਨੂੰ ਜਾਣ ਦੇ ਬਾਰੇ ਨੂੰ।
ਗੋਰੇ ਬੰਦ ਕਰ ਦੋ।
ਦੁੱਖ ਨਹੀਂ ਲੱਗਦਾ ਯਾਰ? ਮੇਰੇ ਘਰੇ ਦੋ ਧੀਆਂ ਵਾ, ਮੇਰੇ ਦੋ ਧੀਆਂ ਵਾ ਘਰੇ ਮੇਰੀਆਂ। ਮੈਨੂੰ ਪਤਾ ਹੀ ਭਾਜੀ, ਠੀਕ ਆ, ਅਹ ਮੈਂ ਤੁਹਾਡੇ ਚਿਹਰੇ ਨਹੀਂ ਵਿੱਚ ਆਉਂਦਾ, ਤੁਹਾਡਾ ਧੰਨਵਾਦ ਤੁਸੀਂ, ਚਲੋ ਵਾਹਿਗੁਰੂ ਮਿਹਰ ਕਰੇ। ਪਰ ਮੇਰੀਆਂ ਘਰੇ ਦੋ ਧੀਆਂ ਵਾ, ਮੈਨੂੰ ਇਹ ਨਹੀਂ ਸੀ ਪਤਾ ਵੀ ਅਗਲੀ ਗੱਡੀ 'ਚ ਉਹਨਾਂ ਤੋਂ ਹਥਿਆਰ ਸੀ।
ਕਰਤਾ ਬੰਦ।